ਵੀਡੀਓ ਬਣਾਓ, ਵੀਡੀਓ ਬਣਾਓ, ਕੋਈ ਗੱਲ ਨਹੀਂ, ਬਣਾਓ ਬਣਾਓ ਵੀਡੀਓ ਬਣਾਓ, ਓਏ ਵੀਡੀਓ ਬਣਾਓ।
ਹੋਇਆ ਕੀ ਹੈ ਜੀ, ਜਿਵੇਂ ਆਪਾਂ ਤੁਸੀਂ ਰੋਜ਼ ਵੀ ਦੇਖਦੇ ਹਾਂ ਜੀ, ਖਬਰਾਂ ਦੇ ਵਿੱਚ ਵੀ ਆਉਂਦਾ ਵੀ ਜਿਹੜਾ ਇਮੀਗ੍ਰੇਸ਼ਨ ਮਾਫੀਆ ਨਾ ਜੀ, ਇਹਦੀਆਂ ਜੜ੍ਹਾਂ ਬਹੁਤ ਗਹਿਰੀਆਂ ਹੋ ਰਹੀਆਂ ਨੇ। ਤੇ ਇਹ ਜਿੰਨੇ ਅਸੀਂ ਸਾਰੇ ਨੌਜਵਾਨ ਹੈ, ਸਾਰੇ ਅਸੀਂ ਪੀੜਿਤ ਹਾਂ ਜੀ। ਸਾਡੇ ਨਾਲ ਇਮੀਗ੍ਰੇਸ਼ਨਾਂ ਦੇ ਦੁਆਰਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਕਰੀ ਗਈ ਹੈ ਜੀ। ਅਸੀਂ ਅੱਜ 34 ਸੈਕਟਰ ਦੇ ਵਿੱਚ can visa ਦੇ ਨਾਮ ਤੋਂ ਇੱਕ ਇਮੀਗ੍ਰੇਸ਼ਨ ਹੈ, ਅਸੀਂ ਉੱਥੇ ਗਏ ਸੀ ਜੀ। ਸਾਰੇ ਨੌਜਵਾਨ ਸਾਡੇ 6 ਜਣਿਆਂ ਦੇ ਪੈਸੇ ਲੈਣੇ ਸੀ ਜੀ ਅਸੀਂ ਉੱਥੋਂ। ਅਸੀਂ ਪਹਿਲਾਂ ਵੀ ਉਹਨਾਂ ਕੋਲ ਇੱਕ ਦੋ ਵਾਰੀ ਗਏ, ਸਾਨੂੰ ਉਹਨਾਂ ਨੇ ਚੈੱਕ ਦਿੱਤੇ ਜੀ 3 ਮਹੀਨੇ ਪਹਿਲਾਂ, ਤੇ ਅਸੀਂ ਜਦੋਂ ਚੈੱਕ ਲਾਏ ਸਰ, ਉਹ ਚੈੱਕ ਬਾਉਂਸ ਹੋ ਗਏ ਜੀ। ਅਸੀਂ ਅੱਜ ਉਹਨਾਂ ਕੋਲੇ ਫੇਰ ਗਏ, ਸ਼ਾਂਤ ਤੇ ਪੀਸਫੁਲੀ ਅਸੀਂ ਉਹਨਾਂ ਦੇ ਗੇਟ 'ਚ ਸਾਰੇ ਜਾ ਕੇ ਸੀਗਾ ਜੀ ਸਾਡੀ ਸੁਣੋ। ਜਦੋਂ ਉਹਨਾਂ ਨੇ ਨਹੀਂ ਸੁਣੀ, ਅਸੀਂ ਉਹਨਾਂ ਦੇ ਗੇਟ 'ਚ ਬੈਠ ਗਏ ਜੀ। ਅਸੀਂ 1 ਘੰਟਾ ਤੱਕ ਉੱਥੇ ਬੈਠ ਰਹੇ ਪੀਸਫੁਲੀ। ਸਾਡੇ ਕੋਲ ਜੀ ਪੂਰਾ ਵੀਡੀਓ ਪ੍ਰੂਫ, ਉਹਨਾਂ ਦੇ ਵੀ ਕੈਮਰੇ ਲੱਗੇ ਆ। ਉਹਨਾਂ ਨੇ ਕਿਹਾ ਵੀ ਅੱਜ ਤੇ ਖੜੇ ਨਹੀਂ। ਉਹਨਾਂ ਨੇ ਕੀ ਕਰਿਆ, ਪਹਿਲਾਂ ਤਾਂ ਜੀ ਸਾਡੇ ਕੋਲੇ ਕਈ ਦਬੰਗਾਂ ਤੋਂ ਫੋਨ ਕਰੇ ਜੋ ਇੱਥੋਂ ਦੇ ਹੈਗੇ, ਸਾਡੇ ਕੋਲ ਉਹਨਾਂ ਦੇ ਰਿਕਾਰਡ ਹੈ ਜੀ, ਉਹਨਾਂ ਦੀ ਸਕਰੀਨ ਰਿਕਾਰਡਿੰਗ ਵੀ ਹੈਗੀ, ਰਿਕਾਰਡਿੰਗਾਂ ਵੀ ਹੈਗੀਆਂ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਤੋਂ ਵੀ ਨਹੀਂ ਡਰੇ ਦਬੰਗਾਂ ਤੋਂ, ਉਹਨਾਂ ਨੇ ਕੀ ਕਰਿਆ, ਇੱਥੋਂ ਤਿੰਨ ਪੁਲਿਸ ਮੁਲਾਜ਼ਮ ਜਾਂਦੇ ਜੀ, ਨਰੇਸ਼ ਕੁਮਾਰ, ਮਨੋਜ ਕੁਮਾਰ, ਇੱਕ ਗੁਰਪ੍ਰੀਤ ਸਿੰਘ ASI ਹੈ, ਇੱਕ ਕੋਈ ਹੋਰ ਹੈ ਜੀ। ਇਹ ਜਦੋਂ ਸਾਡੇ ਜਾਂਦੇ ਜਾਂਦੀ, ਇਹ ਮਤਲਬ ਜੀ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰਦੇ ਜਿਵੇਂ ਅਸੀਂ ਕੋਈ ਨਾ ਆਤੰਕਵਾਦੀ ਹਾਂ ਜੀ। ਅਸੀਂ ਕਾਫੀ ਲੋਕ ਸੀ, ਲਗਭਗ 70-80 ਲੋਕ ਸੀ। ਇਹਨਾਂ ਨੇ 70-80 ਲੋਕਾਂ ਦੇ ਵਿੱਚ ਦੇਖੋ ਜੀ, ਜਿਵੇਂ ਹੁਣ ਮੇਰੇ ਸਿਰ ਤੇ ਪੱਗ ਨਹੀਂ ਗੀ ਜੀ, ਐਸ ਨੌਜਵਾਨ ਦੇ ਸਿਰ ਤੇ ਪੱਗ ਸੀ। ਉਹਨਾਂ ਨੇ ਕਿਹਾ ਜੀ ਜਿਹੜੇ ਸਿੱਖ ਨੌਜਵਾਨ ਇਹ ਬਹੁਤ ਮਜ਼ਬੂਤ ਹੈ, ਇਹ ਡਰਦੇ ਨਹੀਂ। ਇਹਨੇ ਕਿਹਾ ਜਦੋਂ ਇੱਕ ਸਿੱਖ ਨੂੰ ਜੋ ਨੌਜਵਾਨ ਤੇ ਹਮਲਾ ਕਰਾਂਗੇ, ਦੂਸਰੇ ਭੱਜ ਜਾਣਗੇ ਡਰ ਕੇ। ਇਹ ਨਰੇਸ਼ ਕੁਮਾਰ, ਮਨੋਜ ਕੁਮਾਰ ਤੇ ਗੁਰਪ੍ਰੀਤ ਸਿੰਘ ਕੀ ਕਰਦੇ, ਵੀਡੀਓ ਪ੍ਰੂਫ ਹੈ ਜੀ, ਉਹ ਇਹਦੀ ਪੱਗ ਤੇ ਸਿੱਧਾ ਅਟੈਕ ਕਰਦੇ, ਇਹਦੀ ਪੱਗ ਡਿੱਗ ਪੈਂਦੀ ਹੈ। ਪੱਗ ਡਿੱਗਣ ਦੇ ਬਾਵਜੂਦ ਅਸੀਂ ਨਰੇਸ਼ ਕੁਮਾਰ ਨੂੰ ਕਹਿੰਦੇ ਵੀ ਇਹ ਇੱਕ ਧਰਮ ਨੂੰ ਤੂੰ ਠੇਸ ਪਹੁੰਚਾ ਰਿਹਾ, ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਆ, ਅਸੀਂ ਇਹ ਨਹੀਂ ਹੋਣੇ ਦੇਣਾ। ਉਸ ਤੋਂ ਬਾਅਦ ਵੀ ਜੋ ਥੱਪੜ ਮਾਰਨੋਂ ਬੰਦ ਨਹੀਂ ਕਰ ਰਿਹਾ, ਜਿਹਦੀ ਵੀਡੀਓਗ੍ਰਾਫੀ ਹੈ, ਤੇ ਉੱਥੇ ਵਿੱਚ ਜਿਹੜੇ ਕੈਨ ਵੀਜੇ ਵਾਲੇ ਨੇ 34 ਸੈਕਟਰ ਵਾਲੇ, ਉਹ ਵੀ ਸਾਡੇ ਨਾਲ ਥੱਪੜ ਮੁੱਕੀ ਕਰਦੇ ਆ, ਉਹਦੀ ਵੀ ਵੀਡੀਓਗ੍ਰਾਫੀ ਹੈ। ਉਸ ਤੋਂ ਬਾਅਦ ਪੁਲਿਸ ਸਾਨੂੰ ਤਾਂ ਲੈ ਆਉਂਦੀ ਹੈ ਇੱਥੇ, ਪਰ ਜਿਹੜੇ ਉਹ ਵੀਜੇ ਵਾਲੇ ਉਹਨਾਂ ਨੂੰ ਨਹੀਂ ਲਿਆਉਂਦੇ, ਉਹ ਆਪਦੀਆਂ ਗੱਡੀਆਂ ਤੇ ਆਉਂਦੇ ਚੜ੍ਹ ਕੇ। ਫਿਰ ਪੁਲਿਸ ਕਹਿੰਦੀ ਜੀ ਤੁਸੀਂ ਦਰਖਾਸਤਾਂ ਦਿੱਤੀਆਂ ਸੀ, 9 ਦਰਖਾਸਤਾਂ ਇੱਕ ਉਸ ਇਮੀਗ੍ਰੇਸ਼ਨ ਦੀਆਂ ਦੇ ਰੱਖੀਆਂ, ਹੋਰ ਵੀ ਇਮੀਗ੍ਰੇਸ਼ਨ ਦੀਆਂ ਅਸੀਂ ਇੱਥੇ 34 ਸੈਕਟਰ 'ਚ ਦਰਖਾਸਤ ਦੇ ਰੱਖੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਜੀ। ਜਦੋਂ ਅਸੀਂ ਉੱਥੋਂ ਚੱਲਣ ਲੱਗੇ ਸੀ, ਬਾਈ ਭਾਨਾ ਸਿੱਧੂ ਨਾਲ ਵੀ ਕੰਟੈਕਟ ਕਰਿਆ, ਉਹਨਾਂ ਨੇ ਕਿਹਾ ਜੀ ਇਹਨਾਂ ਨੇ ਬਹੁਤ ਗਲਤ ਕਰਿਆ। ਉਹਨਾਂ ਨੇ ਵੀ ਇਹਨਾਂ ਨੂੰ ਗੱਲ ਕਰਿਆ, ਇਹਨਾਂ ਨੇ ਕਿਹਾ ਜੀ ਗਲਤੀ ਹੋ ਗਈ। ਹੁਣ ਅਸੀਂ ਇੱਥੇ SHO ਸਾਹਿਬ ਨਾਲ, ਮੇਰੇ DYSP ਵੀ ਪਹੁੰਚੇ ਹੋਏ ਆ, ਨਿਹੰਗ ਸਿੰਘ ਬਾਬਾ ਜੀ ਵੀ ਸਾਡੇ ਪਹੁੰਚੇ। ਇਹਨਾਂ ਨੇ ਸਾਡੀ ਬੜੀ ਮਜ਼ਬੂਤੀ ਨਾਲ ਪੈਰਵੀ ਕਰੀ। ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਵੀ ਨੌਜਵਾਨਾਂ ਨਾਲ ਧੱਕਾ ਹੋ ਰਿਹਾ, ਇਹਨਾਂ ਨੇ ਕਿਹਾ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਈ ਭਾਨੇ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ।
ਨਹੀਂ, ਹੁਣ ਉਹ ਕਹਿ ਕੀ ਰਹੀ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਜੀ ਹਜੇ ਕੋਈ ਮਤਲਬ ਪੋਜ਼ਿਟਿਵ ਨਹੀਂ ਲੱਗ ਰਹੀ, ਬਣਦੀ ਕਾਰਵਾਈ ਤੇ ਨਹੀਂ ਆ ਰਹੀ ਜੀ। ਉਹ ਤਾਂ ਸਿਰਫ ਆਪਦੇ ਮੁਲਾਜ਼ਮ ਦਾ ਬਚਾਅ ਕਰ ਰਹੀ ਹੈ ਤੇ ਸਾਨੂੰ ਕਹਿ ਰਹੀ ਹੈ ਤੁਸੀਂ ਇੱਥੇ ਆਉਣਾ ਸੀ। ਅਸੀਂ ਕਿਹਾ ਜੀ ਤੁਹਾਡੇ ਕੋਲ ਕਿੰਨੀਆਂ ਦਰਖਾਸਤਾਂ, ਸਾਡੇ ਕੋਲ ਪ੍ਰੂਫ ਹੈ, ਤੁਸੀਂ ਉਹ ਤੇ ਕਾਰਵਾਈ ਕਰਦੇ ਨਹੀਂ ਜੀ। ਤੁਹਾਡੇ ਮੁਲਾਜ਼ਮ ਦਾ ਵੀ ਥੱਪੜ ਮਾਰਨ ਦਾ ਕੰਮ ਸੀਗਾ, ਉਹ ਕਹਿੰਦੇ ਜੀ ਨਹੀਂ ਥਾ। ਉਹ ਉਹਦੇ ਮੁਲਾਜ਼ਮ ਦੇ ਨਾਲ ਪੁਲਿਸ ਅਜੇ ਖੜੀ ਹੈ, ਮੁਲਾਜ਼ਮ ਅੰਦਰ ਤਾਂ ਮਾਫੀ ਮੰਗ ਰਿਹਾ ਕਿ ਮੇਰੇ ਸੇ ਗਲਤੀ ਹੋ ਗਈ, ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਇਕੱਲੀ ਗਲਤੀ ਨਾਲ ਨਹੀਂ, ਸਾਨੂੰ ਇੱਕ ਪੂਰੇ ਧਰਮ ਨੂੰ, ਪੂਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਨੂੰ ਤੁਸੀਂ ਠੇਸ ਪਹੁੰਚਾਈ ਹੈ, ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਜੀ। ਦੇਖੋ ਸਾਨੂੰ ਇਨਸਾਫ ਚਾਹੀਦਾ।
ਅੱਜ ਐਸ ਸਿੱਖ ਨੌਜਵਾਨ ਨਾਲ ਧੱਕਾ ਹੋਇਆ, ਕੱਲ ਨੂੰ ਇੱਥੇ ਜੀ ਹੋਰ ਬਹੁਤ ਖੜੇ ਆ ਪੱਗਾਂ ਵਾਲੇ। ਅੱਜ ਇਹਨਾਂ ਨੇ ਪੱਗ ਲਾਤੀ, ਕੱਲ ਨੂੰ ਤੇ ਸਾਡੀਆਂ ਇੱਜ਼ਤਾਂ ਨੂੰ ਵੀ ਪੈਣਗੇ, ਸਾਡੀਆਂ ਭੈਣਾਂ ਵੀ ਪੈਣਗੇ, ਪਰ ਅਸੀਂ ਇਹ ਨਹੀਂ ਹੋਣ ਦੇਣਾ। ਅਸੀਂ ਕਹਿੰਦੇ ਸੀ ਜੇ ਅਸੀਂ ਗਲਤ ਹਾਂ, ਸਾਡੇ ਤੇ ਮੁਕੱਦਮਾ ਕਰਨਾ ਸੀ। ਪੁਲਿਸ ਨੇ ਸਾਡੀ ਅੱਗੇ ਗੱਲ ਨਹੀਂ ਸੁਣੀ। ਸੀ ਕਿ ਜੀ ਅਸੀਂ ਠੱਗੇ ਹੋਏ ਲੋਕ ਹੈ, ਸਾਡੇ ਕੋਲੇ ਪ੍ਰੂਫ ਹੈ, ਸਾਡੇ ਪ੍ਰੂਫ ਨਹੀਂ ਸੁਣੇ। ਸਾਡੇ ਤੇ ਹਮਲਾ ਕਰਿਆ ਗਿਆ ਜੀ, ਸਾਡੇ ਕੋਲੇ ਵੀਡੀਓਗ੍ਰਾਫੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਰਬ ਧਰਮ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਅਸੀਂ ਉੱਥੇ ਲੋਕ ਗਏ ਸੀ, ਇਹਦੇ ਵਿੱਚ ਹਿੰਦੂ ਭਾਈਚਾਰਾ ਵੀ ਹੈ, ਈਸਾਈ ਵੀ ਹੈ, ਮੁਸਲਿਮ ਵੀ ਹੈ, ਸਿੱਖ ਵੀ ਹੈ। ਇਹ ਨੌਜਵਾਨ ਵੀ ਉਹਨਾਂ ਦੀ ਮਦਦ ਕਰ ਰਿਹਾ ਸੀ। ਜੇ ਅੱਜ ਇਸ ਤੇ ਹਮਲਾ ਕਰੇਗਾ, ਕੱਲ ਨੂੰ ਦੂਸਰੇ ਧਰਮਾਂ ਦੇ ਲੋਕਾਂ ਨੂੰ ਵੀ ਟਾਰਗੇਟ ਕਰਿਆ ਜਾਊ। ਉਹ ਕਿਉਂ ਕਰਿਆ ਜਾ ਰਿਹਾ? ਕਿਉਂਕਿ ਉਹਨਾਂ ਨੂੰ ਪਤਾ ਇਹ ਨੌਜਵਾਨ ਦੂਜਿਆਂ ਦੀ ਲੜਾਈ ਲੜ ਰਿਹਾ, ਇਸ ਨੂੰ ਦਬਾਇਆ ਜਾਵੇ ਜੀ। ਹੁਣ ਸਾਡੀ ਇੱਕੋ ਮੰਗ ਹੈ ਕਿ ਉਸ ਨੂੰ ਸਸਪੈਂਡ ਕਰਿਆ ਜਾਵੇ, 295 ਦੇ ਤਹਿਤ ਉਸ ਤੇ ਮੁਕੱਦਮਾ ਕਰਿਆ ਜਾਵੇ, ਪਰ ਪੁਲਿਸ ਪ੍ਰਸ਼ਾਸਨ ਉਸ ਬਣਦੀ ਕਾਰਵਾਈ ਤੇ ਨਹੀਂ ਆ ਰਿਹਾ। ਜੇ ਅੱਜ ਸਾਡੀ ਬਣਦੀ ਕਾਰਵਾਈ, ਸਾਨੂੰ ਇਨਸਾਫ ਨਹੀਂ ਮਿਲਿਆ ਜੀ, ਅਸੀਂ ਆਉਣ ਵਾਲੇ ਸਮੇਂ ਵਿੱਚ, ਸਾਡੇ ਨਾਲ ਬਾਬਾ ਜੀ ਆਏ ਹੋਏ ਆ, ਇਹ ਜਿਵੇਂ ਸਾਨੂੰ ਦੱਸਣਗੇ, ਅਸੀਂ ਇੱਕ ਵੱਡਾ ਪ੍ਰੋਟੈਸਟ ਇਸ ਥਾਣੇ ਦੇ ਬਾਹਰ ਰੱਖਾਂਗੇ ਜੀ।
ਬਈ ਸਾਡੀ ਦਰਖਾਸਤ ਲੈਣ ਕਿਹੜੇ ਬੇਸ ਤੇ? ਸਾਨੂੰ ਇਹ ਗੱਲ ਕਹਿੰਦੇ ਆ ਬਈ ਤੁਸੀਂ ਦੱਸੋ ਕੀ ਕਾਰਵਾਈ ਕਰਨੀ। ਅਸੀਂ ਜੇ ਕਹਿੰਦੇ ਸਸਪੈਂਡ ਕਰਾਉਣਾ, ਸਾਨੂੰ ਕਹਿੰਦੇ ਤੁਸੀਂ ਰਿਪੋਰਟ ਲਿਖ ਕੇ ਦੇ ਦਿਓ, ਪਹਿਲਾਂ ਅਸੀਂ ਛੋਟੀ ਅਰਜ਼ੀ ਕਰਾਂਗੇ, ਫਿਰ ਅਸੀਂ ਵੱਡੀ ਅਰਜ਼ੀ ਕਰਾਂਗੇ। ਇਹ ਆਪਦੇ ਬਈ ਮੁਲਾਜ਼ਮ ਦਾ ਪੱਖ ਲੈ ਰਹੇ ਆ ਤਾਂ ਕਿ ਇਹ ਆਪਾਂ ਨੂੰ ਇੱਥੋਂ ਗੋਲੀ ਦੇ ਕੇ ਭੇਜਣਾ ਚਾਹ ਰਹੇ ਆ ਕਿ ਅਸੀਂ ਇੱਥੋਂ ਗੋਲੀ ਲੈ ਕੇ ਚੱਲ ਜਾਈਏ। ਇਹ ਮਗਰੋਂ ਆਪਦੇ ਮੁਲਾਜ਼ਮ ਨੂੰ ਇਹ ਕਹਿੰਦੇ ਅਸੀਂ ਰਿਪੋਰਟ ਦੇ ਕੇ ਭੇਜਾਂਗੇ। ਰਿਪੋਰਟ ਤਾਂ ਇਹਨਾਂ ਦੀ ਭੇਜਣੀ ਹੈ, ਰਿਪੋਰਟ ਮਗਰ ਕੁਝ ਵੀ ਪਾਈ ਜੀ ਦੇਣ, ਨਾ ਮੁਲਾਜ਼ਮ ਸਸਪੈਂਡ ਹੋਵੇ, ਨਾ ਸਾਨੂੰ ਕੁਝ ਇੱਥੇ ਮਿਲੇ। ਦੱਸੋ ਗੱਲ। ਇਹ ਬਈ ਪੁਲਿਸ ਦੇ ਰੂਪ 'ਚ ਹੈ ਨਾ, ਇੱਥੇ ਅੱਜ ਦੇ ਟਾਈਮ 'ਚ ਬਹੁਤ ਧੱਕਾ ਚੱਲ ਰਿਹਾ, ਠੀਕ ਹੈ। ਇੰਨੀ ਗੁੰਡਾਗਰਦੀ ਇਹਨਾਂ ਨੇ ਮਚਾ ਰੱਖੀ ਹੈ ਬਈ, ਐਡਾ ਐਡਾ ਚੋਰ ਪ੍ਰਸ਼ਾਸਨ ਬਣਿਆ ਪਿਆ ਨਾ ਬਈ, ਠੀਕ ਹੈ। ਹੁਣ ਤੁਸੀਂ ਆਪ ਯਾਰ, ਸਾਡਾ ਬਈ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਨਾ ਮੇਰਾ ਨਾ ਮਹਿੰਗੇ ਬਾਈ ਦਾ, ਠੀਕ ਹੈ। ਇੱਥੇ ਅੱਧੇ ਜ਼ਿਆਦਾ ਲੋਕ ਇਦਾਂ ਦੇ ਆ ਜਿਨ੍ਹਾਂ ਦਾ ਬਈ ਮਤਲਬ ਪਰਸਨਲ ਸਾਡਾ ਵੈਰ ਪੈ ਰਿਹਾ ਅਸਲ 'ਚ ਲੋਕਾਂ ਨਾਲ, ਪਰ ਪੁਲਿਸ ਵਾਲੇ ਇਦਾਂ ਦੇ ਆ ਬਈ ਨਿਆਂ ਦੇਣ ਦੀ ਬਜਾਏ ਜਿਹਨਾਂ ਲੋਕਾਂ ਨੇ ਠੱਗੀ ਮਾਰੀ ਆ ਉਹਨਾਂ ਦਾ ਸਾਥ ਦਿੰਦੇ ਆ। ਹੁਣ ਜਾਂ ਤਾਂ ਇਹਨਾਂ ਦੀ ਕੋਈ ਮਿਲੀ ਭਗਤ ਆ, ਅੰਦਰ ਖਾਤੇ ਕੋਈ ਕਰਪਸ਼ਨ ਆ, ਕੁਝ ਵੀ ਹੈ ਬਈ, ਪਰ ਪੁਲਿਸ ਨਿਆਂ ਨਹੀਂ ਦੇ ਰਹੀ ਬਈ ਕਿਸੇ ਨੂੰ।
ਇਹ ਅਸੀਂ ਅੱਜ ਇਸ ਮਸਲੇ 'ਚ ਆਏ ਹਾਂ ਜੀ, ਕਿਉਂਕਿ ਇੱਥੇ ਵੀਰ ਦੀ ਇੱਕ ਦੀ ਦਸਤਾਰ ਲਾਹੀ ਗਈ ਹੈ ਜੀ, ਕਿਉਂਕਿ ਇਹ ਵੀਰ ਇਮੀਗ੍ਰੇਸ਼ਨਾਂ ਦਾ ਕੰਮ ਕਰਦੇ, ਜਿਹੜੇ ਜਿਨ੍ਹਾਂ ਦੇ ਪੈਸੇ ਫਸੇ ਹੁੰਦੇ ਆ ਉਹਨਾਂ ਦੀ ਮਦਦ ਕਰਦੇ ਸੀ। ਇਹ ਮਦਦ ਕਰਨ ਵਾਸਤੇ ਗਏ, ਉੱਥੇ ਆ ਕੇ ਪੁਲਿਸ ਨੇ ਜਿਹੜੀ ਗੁੰਡਾਗਰਦੀ ਕੀਤੀ ਆ, ਅਸੀਂ ਇਹਨੂੰ ਗੁੰਡਾਗਰਦੀ ਹੀ ਕਵਾਂਗੇ, ਕਿਉਂਕਿ ਇਹ ਇਨਸਾਨੀਅਤ ਵਾਲਾ ਕੰਮ ਪੁਲਿਸ ਨੇ ਨਹੀਂ ਕੀਤਾ। ਕਿਉਂਕਿ ਗੁੰਡਾਗਰਦੀ ਕਰਨ ਦੇ ਤਹਿਤ ਉਹਨਾਂ ਨੇ ਇਹਦੇ ਥੱਪੜ ਮਾਰ ਕੇ ਮੁੰਡੇ ਦੇ ਪੱਗ ਲਾਹੀ ਮੁੰਡੇ ਦੀ। ਹੁਣ ਅੰਦਰ ਅਫਸਰ ਬੈਠੇ ਕਹਿ ਰਹੇ ਆ ਜੀ, ਕਹਿੰਦੇ ਜੀ ਇਹ ਤਾਂ ਆਪਣੇ ਬੇਅਦਬੀ ਦਾ ਮਾਮਲਾ ਹੀ ਨਹੀਂ ਬਣਦਾ। ਅਸੀਂ ਪੁੱਛਣਾ ਚਾਹ ਰਹੇ ਹਾਂ ਕਿ ਕਹਿੰਦੇ ਜੀ ਉਹਨੇ ਕਿਹੜਾ ਹੱਥ ਫੜ ਕੇ ਲਾਹੀ ਆ, ਯਾਨੀ ਕਿ ਹੱਥ ਫੜ ਕੇ ਜਦੋਂ ਲਾਹੂਗਾ ਉਹਦੇ ਹੀ ਬੇਅਦਬੀ ਮੰਨੋਗੇ? ਅੱਛਾ, ਥੱਪੜ ਨਾਲ ਪੱਗ ਲਾਹ ਦੋ, ਉਹਦੀ ਬੇਅਦਬੀ ਨਹੀਂ ਗੀ, ਤੇ ਤੁਸੀਂ ਹੱਥ ਫੜ ਕੇ ਲਾਹੋਗੇ ਤਾਂ ਬੇਅਦਬੀ ਆ। ਇਹ ਕਿਹੜਾ ਤਰੀਕਾ ਹੋਇਆ ਜੀ? ਇਸ ਲਈ ਅਸੀਂ ਪ੍ਰਸ਼ਾਸਨ ਨੂੰ ਬੰਦਿਆਂ ਨੂੰ ਇੱਕੋ ਗੱਲ ਕੀਤੀ ਆ ਕਿ ਭਾਈ ਜਿਹੜੀ ਬਣਦੀ ਕਾਰਵਾਈ ਆ ਅਸੀਂ ਉਹ ਕਰਾਉਣਾ ਚਾਹੁੰਦੇ ਆ। ਉਹ ਕਹਿੰਦੇ ਜੀ ਅਸੀਂ ਇਦਾਂ ਜੀ ਐਪਲੀਕੇਸ਼ਨ ਲਿਖ ਕੇ ਭੇਜ ਦਿੰਨੇ ਆ ਜੀ, ਇਹਦੀ ਬਦਲੀ ਹੋ ਜੂਗੀ। ਅਸੀਂ ਬਦਲੀ ਨਹੀਂ ਕਰਾਉਣਾ ਚਾਹੁੰਦੇ। ਜਾਂ ਤਾਂ ਉਹਦੇ ਥੱਪੜ ਦੇ ਬਦਲੇ ਥੱਪੜ ਵੱਜੂਗਾ ਤੇ ਜਾਂ ਉੱਤੇ 295 ਏ ਲੱਗੂਗੀ। ਅਸੀਂ ਇਹ ਮੰਗ ਲੈ ਕੇ ਆਏ ਆ। ਹੁਣ ਅਫਸਰ ਦੱਸਣਗੇ ਸਾਨੂੰ ਕਿ ਭਾਈ ਉਹਨਾਂ ਨੇ ਕੀ ਕਰਨਾ ਜਾਂ ਕੀ ਨਹੀਂ ਕਰਨਾ, ਫਿਰ ਉਸ ਤੋਂ ਬਾਅਦ ਚ ਅਸੀਂ ਅਗਲੀ ਕਾਰਵਾਈ ਉਲੀਕਾਂਗੇ ਅਸੀਂ ਕੀ ਕਰਨੀ ਆ। ਜੋ ਵੀ ਕਾਰਵਾਈ ਕਰਾਂਗੇ ਵੱਡੇ ਪੱਧਰ ਤੇ ਕਰਾਂਗੇ, ਇਹਨਾਂ ਨੂੰ ਦੱਸ ਕੇ ਜਾਵਾਂਗੇ ਕਿੱਦਾਂ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਨਾਅਰਿਆਂ ਦੀ ਬਣਾ ਲਓ ਇਹਨਾਂ ਦੇ।
ਇਹ ਹੈ ਮਹਾਰਾਜ ਜੀ ਵੀ ਜੇ ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਪਬਲਿਕ ਨੂੰ ਪ੍ਰੋਟੈਕਟ ਕਰਨਾ ਔਰ ਉਹ ਨਿਊਟਰਲ ਚੱਲਦੀ ਹੈ। ਜੇ ਉਹ ਇੱਕ ਪੱਖ ਲੈ ਕੇ ਚੱਲੂਗੀ ਤਾਂ ਦੱਸ ਕੇ ਚੱਲੇ, ਫਿਰ ਫੌਜਾਂ ਆਉਣਗੀਆਂ, ਫਿਰ ਉਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਹੁੰਦਾ ਹੁੰਦਾ ਨਿਆਂ, ਹਨਾ। ਯੂਨੀਫਾਰਮ ਸਾਡੇ, ਇਹ ਯੂਨੀਫਾਰਮ ਹੈ ਸਾਡੀ, ਸਾਨੂੰ ਪਤਾ ਵੀ ਇਹਦਾ ਕੀ ਪ੍ਰੋਟੋਕਾਲ ਹੈ, ਕੀ ਇਹਦਾ ਡਿਸਪਲਿਨ ਹੈ, ਹਨਾ। ਅਸੀਂ ਇਸ ਤੋਂ ਬਾਹਰ ਦਾਇਰੇ 'ਚ ਜਾਵਾਂਗੇ ਤਾਂ ਸਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ। ਜਿਹੜੇ ਬੰਦੇ ਵਰਦੀਆਂ ਪਾ ਕੇ ਜੇ ਬਦਮਾਸ਼ੀਆਂ ਕਰਨੀਆਂ, ਫਿਰ ਵਰਦੀਆਂ ਲਾਹ ਦਿਓ, ਫਿਰ ਆਓ ਉਸ ਤਰੀਕੇ ਨਾਲ, ਫਿਰ ਤੁਹਾਨੂੰ ਦੱਸੀਏ ਵੀ ਕਿੱਦਾਂ ਬਦਮਾਸ਼ੀ ਹੁੰਦੀ ਹੈ, ਹਨਾ। ਇਹ ਭੋਲੇ ਭਾਲੇ ਇਨਸਾਨ ਆ, ਪਹਿਲਾਂ ਤਾਂ ਇਹਨਾਂ ਨੂੰ ਠੱਗਿਆ, then ਉਸ ਤੋਂ ਬਾਅਦ ਇਹਨਾਂ ਤੇ ਜਾ ਕੇ ਛਿੱਤਰ ਮਰਵਾ ਰਹੀ ਹੈ ਪੁਲਿਸ। ਉਹ ਦੋ ਤਿੰਨ ਹੋਰ ਵੀ ਆਏ ਹੋਏ ਆ, ਉਹ ਇਮੀਗ੍ਰੇਸ਼ਨ ਵਾਲੇ ਬੰਦੇ ਆਏ ਆ, ਉਹਨਾਂ ਨੂੰ ਤੁਸੀਂ ਐਂ ਪੁੱਛੋ ਵੀ ਉਹ ਪ੍ਰੋਫੈਸ਼ਨਲ ਹੈ, ਤੁਸੀਂ ਉਹਨਾਂ ਦਾ ਇੰਟਰਵਿਊ ਕਰ ਲਿਓ। ਜੇ ਉਹ ਇੱਕ ਸਿੰਗਲ ਪਰਸਨ ਨੇ ਵੀ ਆਈਲਟਸ ਕੀਤੀ ਹੋਈ, ਅਸੀਂ ਸਿਰ ਵਢਾ ਦਿਆਂਗੇ। ਉਹ ਬਦਮਾਸ਼ ਰੱਖੇ ਹੋਏ ਆ ਗੁੰਡੇ ਉੱਥੇ ਬਾਉਂਸਰਾਂ ਦਾ। ਤੁਸੀਂ ਮੈਨੂੰ ਐਂ ਦੱਸੋ ਵੀ ਇਮੀਗ੍ਰੇਸ਼ਨ 'ਚ ਕੰਮ ਹੈ, ਕਾਹਦੇ ਵਾਸਤੇ ਰੱਖਿਆ? ਸਵਾਲ ਕਰੋ ਇਹਨਾਂ ਨੂੰ, ਠੀਕ ਹੈ। ਆਮ ਪਬਲਿਕ ਨੂੰ ਹਰੇਕ ਜਾ ਕੇ ਸਵਾਲ ਕਰਦਾ ਵਾ, ਤੂੰ ਇਦਾਂ ਕਿਉਂ ਕੀਤਾ? ਕਦੇ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਇੱਥੇ ਖੁੱਲਿਆ ਵਾ 34, ਸਾਰਾ ਠੱਗ ਬਾਜ਼ਾਰ ਆ ਇਹ, ਜਿੱਥੇ ਮਰਜ਼ੀ ਵੜ ਜਾਓ। ਸਾਰਿਆਂ ਨੇ, ਕਿਸੇ ਨੂੰ 10 ਜਣਿਆਂ ਨੇ ਠੱਗਿਆ, ਕਿਸੇ ਨੇ 50 ਨੂੰ ਠੱਗਿਆ, ਕਿਸੇ ਨੇ 100 ਨੂੰ ਠੱਗਿਆ। ਕਦੇ ਕੋਈ ਸਵਾਲ ਨਹੀਂ ਉਹਨਾਂ ਲਈ। ਕਦੇ ਕਿਸੇ ਪੁਲਿਸ ਪ੍ਰਸ਼ਾਸਨ ਨੇ ਮੈਨੂੰ ਲੱਗਦਾ ਜਾ ਕੇ ਕਦੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਹੋਣੀ। 100 ਬੰਦਾ ਇੱਥੇ ਬਿਨਾਂ ਲਾਇਸੈਂਸ ਤੋਂ ਬੈਠਾ। ਜੇ ਕੋਈ ਇੱਕ ਬੰਦਾ ਸਿੰਗਲ ਪਰਸਨ ਕਿਸੇ ਦੀ ਆਵਾਜ਼ ਚੱਕ ਰਿਹਾ, ਕੋਈ ਗਲਤ ਗੱਲ ਹੈ ਮਹਾਰਾਜ ਜੀ, ਹਨਾ? ਜੇ ਆਪਾਂ ਕਿਸੇ ਦਾ ਸਹਾਰਾ ਨਹੀਂ ਬਣਨਾ ਸਾਲੋ, ਲੱਤਾਂ ਤਾਂ ਨਾ ਖਿੱਚੋ। ਬਸ ਇੰਨੀ ਕੁ ਬੇਨਤੀ ਹੈ ਮਹਾਰਾਜ ਪੁਲਿਸ ਮੂਹਰੇ ਵੀ ਜਥੇਦਾਰ ਜੀ ਨੇ ਵੀ ਪਹਿਲਾਂ ਦੱਸਤਾ ਵਾ ਵੀ ਜੇ ਕਾਰਵਾਈ ਕਰਨੀ ਹੈ ਤਾਂ ਪ੍ਰੋਪਰ ਕਰੋ, ਜੇ ਨਹੀਂ ਕਰਨੀ ਤਾਂ ਤੁਸੀਂ ਸਪਸ਼ਟ ਕਹਿ ਦਿਓ ਵੀ ਸਾਥੋਂ ਕਾਰਵਾਈ ਨਹੀਂ ਹੁੰਦੀ, ਫਿਰ ਅਸੀਂ ਆਪਦੇ ਐਂਡ ਤੋਂ ਦੇਖਾਂਗੇ ਵੀ ਕੀ ਕਾਰਵਾਈ ਕਰਨੀ ਹੈ।
ਠੀਕ ਹੈ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਖਾ ਲਵੇ ਬੰਦਾ ਆਪ, ਸਾਡਾ ਉੱਥੇ ਸਮਝੌਤਾ, ਜਾਂ 295 ਇਹਦਾ ਉੱਤੇ ਮੁਕੱਦਮਾ ਕਰੋ।
आप कंप्लेंट तो वही बोले,
ਨਹੀਂ ਕਰਨਾ ਸਾਰਾ ਕੁਝ ਦਵਾਂਗੇ ਫਿਰ। ਜੇ ਸਾਨੂੰ ਸਾਡੀ ਤਿੰਨਾਂ ਚੀਜ਼ਾਂ, ਸਾਡੀ ਸ਼ਰਤ ਮੰਨ ਲਓ, ਕਿਹੜੀ ਮੰਨਦੇ ਤੁਸੀਂ, ਠੀਕ ਹੈ? ਜਾਂ ਤੁਹਾਨੂੰ ਸਸਪੈਂਡ ਕਰ ਦਿਓ, ਜਾਂ 295 ਇਹਦਾ ਪਰਚਾ ਕਰ ਦਿਓ, ਤੇ ਜਾਂ ਉਹਦੇ ਥੱਪੜ ਦੇ ਬਦਲੇ ਥੱਪੜ ਵੱਜੂਗਾ। ਇੱਥੇ ਸਾਡਾ ਸਮਝੌਤਾ। ਇਹਨਾਂ ਤਿੰਨਾਂ ਚੀਜ਼ਾਂ ਜਿਹੜੀ ਚੀਜ਼ ਕਰਦੇ ਅਸੀਂ ਆਏ ਨੇ ਉਹ
एक कंप्लेंट दे दो, ऊपर बात करते हैं।
ਸਾਨੂੰ ਦੱਸੋ ਕਿਹੜੀ ਕੀ ਚੀਜ਼ ਕਰੋਗੇ ਤਿੰਨਾਂ?
कंप्लेंट दे दो।
ਕੰਪਲੇਂਟ ਦੇ ਦਿੰਦੇ ਸਾਨੂੰ।
आपको प्रोसीजर का पता है, सीनियर अफसरों को नॉलेज में जब कंप्लेंट देंगे।
ਤੁਸੀਂ ਨੌਲੇਜ ਤੇ ਲਿਓ, ਪਹਿਲਾਂ ਗੱਲ ਕਰ ਲਓ ਉਹਨਾਂ ਨਾਲ, ਫਿਰ ਅਸੀਂ ਉਸ ਹਿਸਾਬ ਨਾਲ ਕੰਪਲੇਂਟ ਦੇ ਦਿੰਦੇ ਹਾਂ।
ਕੰਪਲੇਂਟ ਲਿਖ ਦੇ, ਪਰਚਾ ਵੀ ਕੱਟ ਦਿਓ ਜੀ ਹੱਥ। ਕੰਪਲੇਂਟ ਲਿਖ ਲਿਆ।
ਹਾਂ, ਕੰਪਲੇਂਟ ਤਾਂ ਲਿਖ ਦਿਓ, ਕੰਪਲੇਂਟ ਤਾਂ ਲਿਖਾ ਦਿਓ।